ਦੀ ਟੋਰਾਂਟੋ ਪਾ ਕੇ 3 ਇੰਚ ਹੀਲ, ਪਰ ਮੇਰੇ ਗਲ ਵਿੱਚ ਬਾਂਹ ਪਾਉਣ ਜੋਗੀ ਹੋਈ ਨੀ। ਅੱਲ੍ਹੜੇ ਤੂੰ ਅੱਜ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾਲ ਅੱਖ ਤੂੰ ਮਿਲਾਉਣ ਜੋਗੀ ਹੋਈ ਨੀ। ਅੱਲ੍ਹੜੇ ਤੂੰ ਅੱਜ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾਲ ਅੱਖ ਤੂੰ ਮਿਲਾਉਣ ਜੋਗੀ ਹੋਈ ਨੀ। ਨੀ ਅਸੀਂ ਆਪ ਜੈਨੂਅਨ, ਸਾਡਾ ਮਾਲ ਵੀ ਪਿਓਰ, ਤੇ ਤੂੰ ਆਪ ਵੀ ਐ ਜਾਅਲੀ, ਤੇਰਾ ਜਾਅਲੀ ਆ ਡਿਓਰ। ਮੈਨੂੰ ਲੱਗਦੀ ਪਿਆਰੀ, ਤੈਨੂੰ ਤੰਗ ਕਰਦੀ, ਧੁੱਪ ਚੜ੍ਹੇ ਲਾਲੀ ਫੜੇ ਅੱਖ ਕਿੱਥੇ ਭਰਦੀ। ਪਹਿਲਾਂ ਤਾਂ ਮੈਂ ਰਾਹ ਦੀ ਸਵਾਰੀ ਨਾ ਚੱਕਾਂ, ਦੂਜਾ ਮੇਰੇ ਰਾਹਾਂ ਵਿੱਚ ਆਉਣ ਜੋਗੀ ਹੋਈ ਨੀ। ਅੱਲ੍ਹੜੇ ਤੂੰ ਅੱਜ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾਲ ਅੱਖ ਤੂੰ ਮਿਲਾਉਣ ਜੋਗੀ ਹੋਈ ਨੀ। ਅੱਲ੍ਹੜੇ ਤੂੰ ਅੱਜ ਕੱਲੀ ਐਨਕ ਨੂੰ ਦੇਖ ਲੈ, ਅੱਖ ਨਾਲ ਅੱਖ ਤੂੰ ਮਿਲਾ